ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਤੇ ਜਿਨ੍ਹਾਂ ਨੇ ਅਜੇ ਤੱਕ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਪਲੀਜ਼ ਸਭ ਤੋਂ ਪਹਿਲਾਂ ਮੇਰਾ ਜਾ ਕੇ ਚੈਨਲ ਸਬਸਕ੍ਰਾਈਬ ਕਰੋ। ਹੂੰ ਕਿਵੇਂ ਦਾ ਲੱਗ ਰਿਹਾ ਵੈਸੇ ਮੇਰਾ ਇਹ ਹੇਅਰ ਸਟਾਈਲ? ਉਹ ਸਾਡੀ ਵੀ ਕੋਈ ਤਾਰੀਫ ਕਰ ਦਿਆ ਕਰੋ, ਕੱਲਾ ਕੀ ਬਲੌਗਰਾਂ ਦੀ ਘਰ ਵਾਲੀਆਂ ਦੀ ਤਾਰੀਫ ਕਰਦੇ। ਦੀਦੀ ਜੀ ਸੂਟ ਫਰੋਮ, ਲਿਪਸਟਿਕ ਫਰੋਮ, ਸਾਨੂੰ ਵੀ ਪੁੱਛ ਲਿਆ ਕਰੋ, ਫਿਲਟਰ ਫਰੋਮ। ਐਨੀਵੇਜ਼ ਚਲੋ ਛੱਡੋ। ਮੈਨੂੰ ਨਾ ਇੱਕ ਕਮੈਂਟ ਆਇਆ ਗੱਲ, ਉਹ 'ਚ ਮੈਨੂੰ ਨਾ ਬੰਦਾ ਕਹਿੰਦਾ ਕਿ ਤੂੰ ਵੀ ਨਾ ਲੁੱਚੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਹਨਾ, ਤੇ ਪੱਪੂ ਪਾਸ ਹੋ ਗਿਆ ਹੈ। ਓਏ ਕਿਹੜੀ ਲੁੱਚੀ ਗੱਲ ਮੈਂ ਕੀਤੀ? ਮੈਂ ਕਿਹਾ ਤੇ YouTube ਤੇ ਉਹ ਕਹਾਣੀ ਸੁਣਾ ਰਹੀ थी, मैं और मेरे दोस्त ट्रेन में रात को अकेले जा रहे थे। ਕੁਛ ਵੀ ਬੋਲਦੇ ਹੋ ਬਸ ਤੁਸੀਂ ਨਾ, ਕੋਈ ਮੇਰਾ ਵੀਡੀਓ ਨਾ ਰਹਿਣ ਨਾ ਦਿਆ ਕਰੋ ਜਿੱਥੇ ਕੋਈ ਨਾ ਕੋਈ ਨਾ। ਬੜੀ ਮੈਨੂੰ ਅੱਛੇ ਸਾਰੇ ਪੋਜ਼ਿਟਿਵ ਕਮੈਂਟ ਆਉਂਦੇ ਆ, ਬੜੇ ਸੋਹਣੇ ਸੋਹਣੇ ਸਾਰੇ ਕਮੈਂਟ ਆਉਂਦੇ ਆ। ਮਤਲਬ ਸੌ ਕੁ ਕਮੈਂਟ ਮੈਨੂੰ ਬੜਾ ਪੋਜ਼ਿਟਿਵ ਆਗਾ, ਫਿਰ ਆਏਗਾ ਇੱਕ ਸੌ ਇੱਕ ਦੀ ਬਾਰੀ, ਇਹ ਜਿਹਾ ਸੜਿਆ ਕਮੈਂਟ ਕਰਕੇ ਜਾਊਗਾ ਨਾ। ਕਦੇ ਮੈਨੂੰ ਕਹੂਗਾ ਤੇਰਾ ਮੂੰਹ ਐਂ ਦਾ ਹੈ, ਕੋਈ ਮੈਨੂੰ ਕਹੂਗਾ ਤੇਰੀ ਲਿਪਸਟਿਕ ਐਂ ਦੀ, ਤੇਰੇ ਵਾਲ ਐਂ ਦੇ, ਤੇਰਾ ਫਲਾਣਾ, ਤੇਰਾ ਢਮਕਾਣਾ। ਸਾਡੇ ਵਰਗਿਆਂ ਨੂੰ ਵੀ ਜੀ ਲੈਣ ਦਿਓ, ਜੀ ਲੈਣ ਦਿਓ ਸਾਨੂੰ ਵੀ ਆਪਣੀ ਜ਼ਿੰਦਗੀ। ਹਾਂ ਚਲੋ ਸਾਡੇ ਵਰਗਿਆਂ ਨੂੰ ਤਾਂ ਛੱਡੋ, ਪਹਿਲਾਂ ਇਹਨਾਂ ਵਰਗਿਆਂ ਨੂੰ ਪਕੜਦੇ ਹਾਂ। ਪਤਾ ਨਹੀਂ ਇਹਦੀ ਗਰਲਫ੍ਰੈਂਡ ਹੈਗੀ ਹੈ ਜਾਂ ਨਹੀਂ ਹੈਗੀ ਹੈ, ਮਤਲਬ ਡੰਡਾ ਚੱਕੇ ਨਾ ਜੋ ਇਹ ਸਾਹਮਣੇ ਦਿਖਾ ਰਿਹਾ ਨਾ, ਪੰਜ ਸੱਤ ਮਾਰੇ ਦੇ ਪਿੱਛੇ ਲਿਆ ਕੇ। ਉਹ ਤੈਨੂੰ ਘਰਦਿਆਂ ਨੇ ਕੱਪੜੇ ਸੁੱਕਣ ਸੁਕਾਉਣ ਭੇਜਿਆ ਹੋਇਆ, ਸੁਕਾ ਲੈ, ਉਹਨਾਂ ਦੀ ਰਾਖੀ ਕਰ ਲੈ। ਕਿਤੇ ਉੱਥੇ ਪਹਾੜਾਂ ਦੇ ਵਿੱਚ ਮੈਨੂੰ ਲੱਗਦਾ ਕਿਤੇ ਵੀਡੀਓ ਕਿਤੇ ਬਾਂਦਰ ਨਾ ਚੱਕ ਕੇ ਲੈ ਜਾਣ। ਲੱਗਿਆ ਹੋਇਆ ਨਾ, ਤੈਨੂੰ ਕੋਈ ਹੋਰ ਪੋਜ਼ ਨਹੀਂ ਮਿਲਿਆ? ਇਹ ਕਿਆ, ਇਹ ਇਹਦੇ ਨਾਲ ਕੀ ਹੋ ਗਿਆ ਦੱਸ ਮੈਨੂੰ? ਕਿਹੜਾ ਦੁਨੀਆ ਦਾ ਤੂੰ ਅਵਾਰਡ ਜਿੱਤ ਲਿਆ ਇੱਦਾਂ ਦਾ ਪੋਜ਼ ਦੇ ਕੇ? ਕੁੜੀਆਂ ਤੇ ਉਹ ਘੱਟ ਸੀਗੇ ਇਹ ਦਿਖਾਉਣ ਵਾਸਤੇ, ਹੁਣ ਇਹ ਮੁੰਡੇ ਵੀ ਮੈਦਾਨ 'ਚ ਉਤਰ ਆਏ ਆ। ਅਜੇ ਤੱਕ ਕੁੜੀਆਂ ਨੂੰ ਰੋਕਣ ਦੀ ਅਸੀਂ ਮੁਹਿੰਮ ਚਲਾਈ ਹੋਈ ਸੀ, ਕੁੜੀਆਂ ਨੂੰ ਰੋਕੋ, ਕੁੜੀਆਂ ਨੂੰ ਰੋਕੋ, ਹੁਣ ਆ ਵੀ ਆ ਗਏ। ਕੀ ਕਰੇ ਯਾਰ ਬੰਦਾ, ਸੱਚੀ ਬੇੜਾ ਗਰਕ ਹੋ ਗਿਆ ਹੈ ਲੋਕਾਂ ਦਾ। ਉਹ ਮੈਂ ਨਹੀਂ ਸਮਝਾਣਾ ਕਿਸੇ ਨੂੰ ਯਾਰ। ਹਾਂ, ਬਾਕੀ ਮੈਨੂੰ ਕੋਈ ਲੋਕੀ ਕਹਿੰਦਾ ਗਿਆਨ ਦੇ, ਗਿਆਨ ਦੇ, ਵਾਧੂ ਗਿਆਨ ਵਾਲੇ ਚੈਨਲ ਤੇ ਗਿਆਨ ਲਿਆ ਕਰੋ। ਮੈਂ ਤਾਂ ਜੋ ਮੇਰਾ ਮੂੰਹ ਚ ਆਉਂਦਾ ਮੈਂ ਬੋਲ ਦਿੰਦੀ ਹਾਂ, ਐਵੇਂ ਕਿਤੇ ਛਿੱਤਰ ਹੀ ਨਾ ਖਾ ਲਾਂ। ਐਨੀਵੇਜ਼ ਚਲੋ ਚਲੀਏ ਉਧਰ। ਕੀ ਕੌਣ ਆਏ? ਨਵੂ।
ਹੈ ਬਾਬੂ, ਕੇਕ ਕੱਟ ਹੋ ਗਿਆ?
ਤੇ ਹੁਣ ਆਪਾਂ ਖਾਂਦੇ ਪਏ।
ਅੱਛਾ, ਕੱਲਾ ਕੱਲਾ ਖਾਣ ਲੱਗਾ ਹੈ?
ਨਹੀਂ, ਤੁਹਾਡੇ ਤੋਂ ਬਿਨਾਂ ਥੋੜੀ।
ਹੂੰ ਹੂੰ ਹੂੰ।
ਕੇਕ ਕੌਣ ਕੱਟ ਰਿਹਾ? ਤੂੰ ਤੇ ਤੇਰਾ ਨਵੂ। ਤੂੰ ਕੈਮਰੇ ਤੇ ਕੀ ਪੁੱਛ ਰਿਹਾ ਆ? ਪਹਿਲਾਂ ਕੇਕ ਕੱਟ ਰਿਹਾ, ਖਾ ਖੋ ਲਿਆ ਹੋਣਾ।
ਹੈ ਨਬੂ ਕੇਕ ਕੱਟ ਲਿਆ।
मनहूस लग रहे हो, मत करो, रहने दो।
ਇਹਨਾਂ ਦੇ ਨਿਆਣੇ ਗੁੰਮ ਹੋ ਗਏ ਐ। ਕਿੱਥੇ ਤੁਹਾਡੇ ਮਾਂ ਪਿਓ? ਪਿਆਰੇ ਬੱਚਿਓ, ਕਿੱਥੇ ਤੁਹਾਡੇ ਮਾਂ ਪਿਓ? ਉਹ ਦੇਖੋ ਇਹਨਾਂ ਨੂੰ, ਇਹ ਵਿਚਾਰੇ ਜੇ ਤੋਤਲੀ ਇੱਕ ਨਾ ਬੱਚਾ ਹੁੰਦਾ ਨਾ, ਚਾਰ ਚਾਰ ਕੁ ਸਾਲ ਤੱਕ ਉਹ ਅੱਛਾ ਕਲੀਅਰ ਬੋਲਣਾ ਸ਼ੁਰੂ ਕਰ ਦਿੰਦਾ। ਆ ਬੱਚੇ ਤਾਂ ਬੁੱਢੇ ਹੋਣ ਲੱਗ ਪਏ ਐ, ਪਰ ਇਹ ਤੋਤਲੇ ਹੀ ਅਜੇ ਤੱਕ।
हम मालूम है तेरे बाप को मत सिखा।
ਅੱਜ ਅਸੀਂ ਕੋਈ ਉਲਟੀ ਸਿੱਧੀ ਗੱਲ ਨਹੀਂ ਕਰਨੀ, ਕੋਈ ਅਸੀਂ ਮਜ਼ਾਕ ਨਹੀਂ ਉਡਾਉਣਾ ਕਿਸੇ ਦਾ, ਠੀਕ ਹੈ? ਤੇ ਅੱਜ ਅਸੀਂ ਸੁਣਨੀ ਹੈ ਦੁੱਖ ਭਰੀਆਂ ਕਹਾਣੀਆਂ, ਬਿਕਰਮ ਦੀ ਦੁੱਖ ਭਰੀ ਕਹਾਣੀ, ਇੱਕ ਕਮਰੇ ਵਿੱਚ ਜ਼ਿੰਦਗੀ ਕਿਵੇਂ ਉਹਨਾਂ ਦੀ ਗੁਜ਼ਰੀ, ਉਹਦੀ ਕਹਾਣੀ।
ਬੈਗਨ।
ਤੇ ਸੁਣਦੇ ਹਾਂ ਤੁਹਾਡੇ ਨਾਲ, ਚਲੋ ਆਜੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਮੇਰੀ ਸਿਸਟਰ ਆਏ ਨੇ, ਦੀਦੀ ਹੁਣੀ ਹੈ ਲੜੋਈ ਤੋਂ ਤੇ ਦੀਦੀ ਲੜੋਈ ਤੋਂ ਬਹੁਤ ਜਣੇ ਬਲੌਗ ਦੇਖਦੇ ਆ ਸਾਡਾ।
ਲੜੋਈ ਉੱਥੇ ਪਿੰਡ ਦਾ ਨਾਮ ਹੋਣਾ।
ਹਾਂਜੀ ਹਾਂਜੀ।
ਤੇ ਇਹ ਮੇਰੇ ਤਾਇਆ ਜੀ ਦੀ ਕੁੜੀ ਆ ਤੇ
ਸਾਡੀ ਆਪਣੀ ਕੁੜੀ ਆ।
ਦੀਦੀ ਐਨਕ ਲਾ ਕੇ ਬੈਠੀ, ਮੈਨੂੰ ਲੱਗਿਆ ਸ਼ਾਇਦ ਅਮਰੀਕਾ ਤੋਂ ਆਈ ਹੈ ਕਿਤੇ। ਉਹ ਕਹਿੰਦਾ ਸੀ ਨਾ ਇੱਕ ਅਮਰੀਕਾ ਵਾਲੀ ਦੀਦੀ, ਮੈਂ ਕਿਹਾ ਸ਼ਾਇਦ ਉਹ ਆ ਗਈ ਹੈ, ਮੈਂ ਤਾਂ ਖੋਲਿਆ।
ਤੇ ਸਾਡਾ ਤੇ ਇਹ ਮੇਰੇ ਤਾਇਆ ਜੀ ਦੀ ਕੁੜੀ ਆ ਤੇ ਦੀਦੀ ਹੁਣੀ ਅੱਜ ਬੜੇ ਦਿਨਾਂ ਬਾਅਦ ਆਏ ਸਾਡੇ ਕੋਲ।
ਹਾਂਜੀ ਹਾਂਜੀ। ਸਾਡੀ ਆਪਣੀ ਕੁੜੀ ਆ। ਹਾਂਜੀ ਹਾਂਜੀ।
ਹਾਂ, ਦੀਦੀ ਹੁਣੀ ਰਹਿੰਦੇ ਲਵਾਣੇ ਏਰੀਏ 'ਚ।
ਲਵਾਣਿਆਂ 'ਚ, ਹਾਂਜੀ, ਮੇਰੀ ਬਹਿਣੀ ਉੱਠਣੀ ਲਵਾਣਿਆਂ 'ਚ ਹੀ ਆ ਜ਼ਿਆਦਾ।
ਹਾਂ, ਉਧਰ ਹੀ ਆ ਤੁਹਾਡੇ ਨਾ ਦੀ ਸਾਰੇ।
ਹਾਂਜੀ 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 ਹਾਂਜੀ।
ਸਾਨੂੰ ਵੀ ਦੇਖੇ ਤਾਂ ਉਧਰ ਕਿਤੇ ਘਰ।
ਹੂੰ, ਕੋਈ ਨੀ।
ਯਾਰ, ਇਹ ਗੱਲਾਂ ਕੈਮਰੇ ਤੇ ਕਰਨਾ ਹੁੰਦੀਆਂ ਹੁੰਦੀਆਂ। ਓ ਗੋਡ,
ਹਨਾ।
ਹਾਂ, ਤੁਹਾਡੇ ਲਾਗੇ ਤੁਸੀਂ ਜਿੱਥੇ ਕਹਿੰਦੇ ਉੱਥੇ ਆਏ ਆ।
ਹਾਂ ਹਾਂ, ਮੇਰਾ ਭਰਾ ਵਾ ਨਾਲੇ ਆਪਣਾ, ਸਾਡੇ ਆਪਣੇ ਬੰਦੇ ਆ, ਮੇਰੀ ਚਾਚੀ ਆਪਣੀ ਆ।
ਕਿੰਨਾ ਪਿਆਰ ਹੈ ਨਾ, ਵਾਓ, ਸੋ ਸਵੀਟ। ਇਹ ਤੇ ਸੀ ਦੀ ਦੀਦੀ ਆਈ, ਥੋੜਾ ਜਿਹਾ ਦਿਖਾਇਆ ਦੀਦੀ ਦਾ, ਮੈਂ ਜ਼ਿਆਦਾ ਨਹੀਂ ਦਿਖਾਇਆ। ਚਲੋ ਅੱਗੇ ਦੇਖਦੀ ਦੀ ਮੰਮੀ ਦੀ ਹਿੰਦੀ।
ਇਤਨੀ ਸਫਾਈ ਰੱਖਤੇ ਹੈ ਹਮ ਬਹੁਤ ਜ਼ਿਆਦਾ, ਕਿਉਂਕਿ ਸਾਡੇ ਰੋਡ ਚ।
ਓਏ, ਆ ਕੀ ਕੰਮ ਫੜ ਲਿਆ ਤੂੰ? ਵੈਸੇ ਮੋਹਾਲੀ ਖਰੜ ਦੇ ਵਿੱਚ ਬੜਾ ਇਹ ਕੰਮ ਹੈ, ਲੋਕਾਂ ਦੇ ਘਰ ਦਿਖਾਣੇ। ਇੱਧਰ ਹੀ ਭੇਜ ਦੇ ਆਪਣੀ ਮੰਮੀ ਨੂੰ।
ਪਾਣੀ ਫੜਾ ਗਲਾਸ। ਪਾਣੀ ਫਿਲਟਰ ਦਾ ਪੀ, ਟੂਟੀ ਦਾ ਪੀ, ਮੋਟਰ ਦਾ ਪੀ, ਪਾਣੀ ਸਾਰੇ ਰੰਗਾਂ ਦੇ ਆ।
ਫਿਲਟਰ ਦਾ।
ਰੰਗਾਂ ਦੇ ਨਹੀਂ, ਸਾਰੇ ਤਰ੍ਹਾਂ ਦਾ ਪਾਣੀ ਹੈ, ਫਿਲਟਰ ਦਾ ਹੈਗਾ ਹੈ, ਟੂਟੀ ਦਾ ਹੈਗਾ ਹੈ, ਵਟਐਵਰ ਜਿਵੇਂ ਦਾ ਵੀ ਹੈਗਾ। ਰੰਗਾਂ ਦੇ ਪਾਣੀ ਕਿਹੜੇ ਕਿਹੜੇ ਰੰਗ ਦਾ ਹੁੰਦਾ? ਪਾਣੀ ਦਾ ਤਾਂ ਕੋਈ ਰੰਗ ਹੀ ਨਹੀਂ ਹੁੰਦਾ। ਜਿਹੜਾ ਰੰਗ ਪਾ ਦੋ ਉਸ ਰੰਗ ਦਾ ਪਾਣੀ ਹੋ ਜਾਂਦਾ, ਪਾਣੀ ਦਾ ਕੋਈ ਰੰਗ ਨਹੀਂ ਹੁੰਦਾ। ਪਤਾ ਨਹੀਂ ਕਿੱਥੇ ਸੁਣਿਆ ਸੀਗਾ ਇਹ, ਮੈਂ ਤਾਂ ਸਕੂਲ 'ਚ ਪੜ੍ਹੀ ਹੋਣੀ ਹੈ ਲਾਈਨ ਕਿਤੇ, ਪਾਣੀ ਦਾ ਕੋਈ ਰੰਗ ਨਹੀਂ, ਜਿਵੇਂ ਦਾ ਰੰਗ ਪਾ ਦਿਓ ਪਾਣੀ ਉਵੇਂ ਦਾ ਬਣ ਜਾਂਦਾ ਹੈ। ਬੜੀਆਂ ਐਗਜ਼ਾਮਪਲਾਂ ਆਉਂਦੀਆਂ ਇੱਦਾਂ ਦੀਆਂ। ਅੱਜ ਬੋਰੀਅਤ ਭਰਾ ਮੇਰਾ ਇਹ ਵੀਡੀਓ ਤੁਸੀਂ ਦੇਖਣਾ ਹੈ ਐਂਡ ਤੱਕ ਸਾਰਾ। ਮੈਨੂੰ ਇਹ ਨਹੀਂ ਆਉਣਾ ਚਾਹੀਦਾ ਵੀਡੀਓ ਦੇ ਵਿੱਚ ਕਿ ਤੁਸੀਂ ਮੇਰਾ ਵੀਡੀਓ ਅੱਧੇ ਦੇ ਵਿੱਚ ਹੀ ਛੱਡ ਕੇ ਚਲੇ ਗਏ ਹੋ। ਸਮਝ ਆਈ? ਮੈਂ ਬਹੁਤ ਮਿਹਨਤ ਕਰਦੀ ਹਾਂ, ਮੇਰੀਆਂ ਅੱਖਾਂ ਵੀ ਕਾਲੀਆਂ ਹੋ ਗਈਆਂ। ਅੱਗੇ ਸੁਣਦੇ ਹਾਂ।
ਮੰਮੀ, ਐਨਕ ਸੋਹਣੀ ਲੱਗਦੀ ਤੈਨੂੰ। ਮੰਮੀ ਸੱਚੀ, ਮੰਮੀ ਲੈ ਲੈ ਐਨਕ ਤੂੰ, ਮੈਂ ਵੀ ਟੈਨਸ਼ਨ ਇਹਦੀ ਦੁਨੀਆਦਾਰੀ ਦੀ ਜੋ ਕਹਿੰਦੀ।
ਜ਼ਿੰਦਗੀ 'ਚ ਇਨਸਾਨ ਸਭ ਤੋਂ ਦੁਖੀ ਹੈ, ਮਤਲਬ ਕਿਹੜਾ ਬੰਦਾ ਨਹੀਂ ਯਾਰ ਇਹਨੂੰ ਦੁੱਖ ਪਹੁੰਚਾਉਂਦਾ, ਹਰ ਬੰਦਾ ਇਹਨੂੰ ਦੁੱਖ ਦਿੰਦਾ। ਕਮੈਂਟਾਂ ਵਾਲੇ ਅਲੱਗ ਤੋਂ ਇਹਨੂੰ ਪਰੇਸ਼ਾਨ ਕਰਦੇ, ਰੋਸਟਰ ਇਹਨੂੰ ਅਲੱਗ ਤੋਂ ਪਰੇਸ਼ਾਨ ਕਰਦੇ, ਸਭ ਤੋਂ ਵੱਧ ਜੱਟ ਜੱਟ ਵੈਬ ਵਾਲਾ, ਉਹਨੇ ਤਾਂ ਉਹਦਾ ਜੀਣਾ ਹਰਾਮ ਕੀਤਾ ਹੋਇਆ, ਉਹ ਇਹਨੂੰ ਅਲੱਗ ਤੋਂ ਪਰੇਸ਼ਾਨ ਕਰਦਾ ਹੈ।
ਬੜਾ ਦੁੱਖਾਂ ਦਾ ਮਾਰਿਆ ਹੋਇਆ ਬੰਦਾ। ਕਿਉਂ ਯਾਰ, ਕੀ ਦੁਸ਼ਮਣੀ ਹੈ ਵੀਰੇ ਤੁਹਾਡੀ? ਕਿਆ ਦੁਸ਼ਮਣੀ ਹੈ? ਭੋਲੇ ਪੰਛੀ ਦੇ ਤੁਸੀਂ ਪਿੱਛੇ ਹੀ ਪੈ ਗਏ ਹੋ।
भाईजान, कुछ ज्यादा नहीं हो गया ये?
ਐਨਕ ਸੋਹਣੀ ਲੱਗਦੀ ਤੈਨੂੰ ਮੰਮੀ, ਸੱਚੀ ਮੰਮੀ ਲੈ ਲੈ ਐਨਕ ਤੂੰ, ਮੈਂ ਵੀ ਟੈਨਸ਼ਨ ਇਹਦੀ ਦੁਨੀਆਦਾਰੀ ਦੀ, ਜੋ ਕਹਿੰਦੀ ਕਹੀ ਚੱਲੇ।
ਜੇ ਕਿਰਨਾਂ ਵਾਲਾ ਦੁਨੀਆ ਦੀ ਪਰਵਾਹ ਕਰਦੀ ਹੁੰਦੀ ਤੇ ਕਿਰਨਾਂ ਵਾਲਾ ਨੇ ਕਦੇ ਵੀ ਆਪਣਾ ਚੈਨਲ ਨਹੀਂ ਬਣਾਉਣਾ ਸੀਗਾ, ਜਿਸ ਦੇ ਵਿੱਚ ਉਹ ਸਟਾਰਟਿੰਗ ਦੇ ਵਿੱਚ ਬੋਲਦੀ ਹੈ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਕਿਰਨ ਬਾਲਾ। ਤੇ ਲੋਕਾਂ ਨੇ ਹੁਣ ਉਹਨੂੰ ਕਹਿਣਾ ਸ਼ੁਰੂ ਕਰ ਦਿੱਤਾ ਸਰਬ ਸਾਂਝੀ ਕਿਰਨਾਂ ਵਾਲਾ। ਸਰਬ ਸਾਂਝੀ ਕਿਰਨਾਂ ਵਾਲਾ ਨੇ ਹੁਣ ਨਵਾਂ ਕੰਮ ਫੜ ਲਿਆ, ਹਿੰਦੀ ਪੰਜਾਬੀ ਨੂੰ ਮਿਕਸ ਕਰਕੇ ਉਹਦਾ ਜਲੂਸ ਕੱਢਣਾ। ਇਹ ਤਾਂ ਉਹ ਪਾਰਟ ਸੀਗਾ ਜਿਹਦੇ ਵਿੱਚ ਇਹਨਾਂ ਦੇ ਘਰ ਰਿਸ਼ਤੇਦਾਰ ਆਏ ਤੇ ਕਿਰਨ ਬਾਲਾ ਨੇ ਥੋੜਾ ਜਿਹਾ ਉਹਨਾਂ ਨੂੰ ਇੰਟਰਟੇਨ ਕੀਤਾ। ਹੁਣ ਅਸੀਂ ਉਹ ਪਾਰਟ ਹੁੰਦੇ ਹਾਂ ਜਿੱਥੇ ਰਿਸ਼ਤੇਦਾਰ ਚਲੇ ਗਏ ਤੇ ਇਹਨਾਂ ਨੇ ਰੱਜ ਕੇ ਰਿਸ਼ਤੇਦਾਰਾਂ ਨੂੰ ਜਲੀਲ ਕੀਤਾ। ਹੂੰ ਦੇਖੀਏ, ਆਓ ਸੁਣਦੇ ਹਾਂ ਬਿਕਰਮ ਦੀ ਇੱਕ ਕਮਰੇ ਵਿੱਚ ਰਹਿਣ ਦੀ ਦੁੱਖ ਭਰੀ ਕਹਾਣੀ। ਕਿਸੇ ਨੇ ਮਜ਼ਾਕ ਨਹੀਂ ਉਡਾਣਾ, ਆਰਾਮ ਨਾਲ ਸੁਣਨਾ ਸਾਰਿਆਂ ਨੇ। ਜੇ ਕੋਈ ਮੇਰੇ ਕਮੈਂਟ ਦੇ ਵਿੱਚ ਹੱਸਿਆ ਫਿਰ ਦੇਖਿਓ।
ਮਜ਼ਾਕ ਸੀ ਜਿਹੜਾ ਕਰ ਲਿਆ। ਤੇ ਵੀ ਟਾਈਮ ਹੁੰਦਾ ਸੀ ਇਦਾਂ ਦਾ ਵੀ ਜਦੋਂ ਘਰ ਘੁਰ ਵਿਕ ਗਿਆ ਸੀ ਨਾ। ਪਹਿਲਾਂ ਤਾਂ ਦੋ ਸਾਲ ਰਹੇ ਜਲੰਧਰ, ਜਲੰਧਰ ਸ਼ਹਿਰ 'ਚ ਰਹੇ ਨਾ ਮੰਮੀ।
ਹੂੰ।
ਪਹਿਲਾਂ ਸਾਨੂੰ ਅਸੀਂ ਜਦੋਂ ਘਰ ਵੇਚਿਆ ਨਾ, ਸਾਡੇ ਕੋਲ ਮਤਲਬ ਰਹਿਣ ਨੂੰ ਜਗ੍ਹਾ ਨਹੀਂ ਸੀ। ਪਹਿਲਾਂ ਸਾਨੂੰ ਸਾਡੀ ਤਾਈ ਕਲੋਨੀਆਂ 'ਚ ਸਾਨੂੰ ਉਹਨਾਂ ਨੇ ਰੱਖਿਆ। ਉਹਨਾਂ ਘਰੇ ਕਿੰਨੇ ਦੋ ਸਾਲ ਰਹੇ ਆਪਾਂ?
ਦੋ ਸਾਲ।
ਦੋ ਸਾਲ ਪਹਿਲਾਂ ਉੱਥੇ ਰਹੇ ਅਸੀਂ। ਉੱਥੇ ਦੋ ਸਾਲ ਰਹਿ ਕੇ
ਮੈਨੂੰ ਇਸ ਗੱਲ ਦਾ ਜਵਾਬ, ਤੂੰ ਇੰਨੀ ਦੁੱਖ ਭਰੀ ਕਹਾਣੀ ਸੁਣਾਉਣ ਕਿਉਂ ਆਇਆ? ਬੜੇ ਲੋਕੀ ਐ ਇਦਾਂ ਦੇ, ਬਹੁਤ ਜ਼ਿਆਦਾ ਲੋਕੀ ਹੋਣੇ ਆ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਹੋਣੇ ਤੇ ਤੋਂ ਵੱਧ ਔਖਾ ਟਾਈਮ ਦੇਖਿਆ ਹੋਣਾ। ਹੁਣ ਐਸੀ ਕਿਆ ਮੁਸੀਬਤ ਪੈ ਗਈ? ਹੂੰ ਮਕਾਨ ਲੈਣਾ ਇਹਨੇ। ਹੂੰ ਹੂੰ
ਪਹਿਲਾਂ ਉੱਥੇ ਰਹੇ ਅਸੀਂ। ਉੱਥੇ ਦੋ ਸਾਲ ਰਹਿ ਕੇ ਬਾਅਦ ਵਿੱਚ ਅਸੀਂ ਗਏ ਜਲੰਧਰ ਗਦਈਪੁਰ, ਸਲੇਮਪੁਰ ਮਸੰਦਾ ਨਾ,
ਚਲੇ ਗਏ ਆਪਾਂ ਲਗਾ ਹਾਂ, ਸਲੇਮਪੁਰ।
ਉੱਥੇ ਗਏ ਅਸੀਂ। ਉੱਥੇ ਰਹੇ ਉੱਥੇ ਰਹੇ ਆਪਾਂ ਕਿੰਨਾ, ਦੋ ਸਾਲ,
ਡੇਢ ਕੁ ਸਾਲ ਹੈ।
ਡੇਢ ਕੁ ਸਾਲ ਉੱਥੇ ਰਹੇ ਅਸੀਂ। ਉੱਥੇ ਇੱਕ ਕਮਰਾ ਹੁੰਦਾ ਸੀ ਬਸ, ਇੱਕ ਕਮਰੇ 'ਚ ਰਹੇ ਅਸੀਂ। ਉੱਥੇ ਬੈੱਡ ਉੱਥੇ ਸਾਰਾ ਹਨਾ, ਤੇ ਇੱਕ ਬਾਥਰੂਮ ਹੁੰਦਾ ਸੀ ਉੱਥੇ।
ਨਹੀਂ ਦੁੱਖ ਦੇਖਿਆ ਤੇ ਹੁਣ ਤੈਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਸੀਗਾ। ਹੁਣ ਫਿਰ ਤੂੰ ਵਾਈਟੀ ਦੇ ਸਹਾਰੇ ਬੈਠਾ ਪਿਆ ਏ। ਪਤਾ ਨਹੀਂ ਕਿਉਂ ਸਿੰਪਥੀ ਲੈਣ ਜਾਂਦੇ ਆ। ਹੂੰ
ਮਾੜਾ
ਵੀਹ ਪਰਸੈਂਟ ਮਾੜਾ ਟਾਈਮ, ਮਤਲਬ ਵੀਹ ਪਰਸੈਂਟ ਮਾੜਾ ਟਾਈਮ ਰਹਿ ਗਿਆ, ਨੱਬੇ ਅੱਸੀ ਪਰਸੈਂਟ ਨਿਕਲ ਗਿਆ।
ਹੂੰ।
ਉਹ ਵੀ ਇਹ ਆ ਵੀ ਘਰ ਆ, ਘਰ ਬਣਾਉਣਾ, ਬਾਕੀ ਸਾਰਾ ਕੁਝ ਮਾਲਕ ਨੇ ਦੇਤਾ।
ਉਹ ਹੁਣ ਵੀ ਤੂੰ ਦੇਖੀ ਦੁੱਖੀ ਦੇਖੀ ਆ ਰਿਹਾ। ਹੁਣ ਤੂੰ ਵਾਈਟੀ ਤੋਂ ਇੰਨੇ ਨੋਟ ਛਾਪ ਰਿਹਾ, ਹੁਣ ਵੀ ਤੂੰ ਦੁੱਖ ਦੇਖੀ ਜਾਂਦਾ। ਇਹ ਦੁੱਖ ਕਾਹੇ ਖਤਮ ਹੋਣੇ ਕਾ ਨਾਮ ਨਹੀਂ ਲੇਤਾ ਹੈ। ਹੂੰ ਫਿਰ ਤੂੰ ਜੱਟ ਵੈਬ ਵਾਲੇ ਦੀ ਗੱਲ ਸੱਚ ਕਰ ਦਿੱਤੀ ਨਾ। ਉਹ ਯਾਰ ਪਿੱਛੇ ਤੂੰ ਸਕੈਨਰ ਪਾਇਆ ਸੀਗਾ ਉਹ ਨਾ, ਫਿਰ ਤੂੰ ਘਰ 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 ਉਹ ਅੱਗੇ ਕਹਿ ਰਿਹਾ ਸੀਗਾ ਕਿ ਹਾਂ ਇਹਨੇ ਘਰ ਬਣਾਉਣਾ ਹੈ, ਇਹ ਤਾਂ ਹੀ ਲੱਗਿਆ ਹੋਇਆ ਲੋਕਾਂ ਨੂੰ। ਠੀਕ ਹੈ, ਤੂੰ ਘਰ ਬਣਾਉਣਾ ਸਮਝ, ਤੂੰ ਅੱਛੀ ਬਲੌਗਿੰਗ ਕਰ।
ਖੇਈ ਪਾ ਲੈ, ਕੁਛ ਤਾਂ ਕਰ, ਪਰ ਇਦਾਂ ਦੇ ਰੰਡੀ ਰੋਣੀ ਨਾ ਰੋ, ਹੋਰ ਤੈਨੂੰ ਨੈਗੇਟਿਵਿਟੀ ਮਿਲ ਜਾਣੀ ਹੈ। ਭਰਾਵਾ, ਸੱਚ ਕਹਿ ਰਹੀ ਹਾਂ, ਦੁਨੀਆ ਅੱਜ ਕੱਲ੍ਹ ਘੁੰਮ ਗਈ, ਉਲਟੀ ਹੋ ਗਈ, ਅੱਜ ਕੱਲ੍ਹ ਕੋਈ ਕਿਸੇ ਨੂੰ ਸਿੰਪਥੀ ਨਹੀਂ ਦਿੰਦਾ। ਸਾਨੂੰ ਲੋਕੀ ਗਾਲਾਂ ਕੱਢ ਦਿੰਦੇ, ਭਰਾਵਾ ਤੂੰ ਕੀ ਚੀਜ਼ ਹੈ।
ਹਾਂ, ਬਸ ਇੱਕ ਘਰ ਹੀ ਬਣਾਉਣਾ ਆ, ਉਹ ਵੀ ਮਿਹਨਤ ਕਰਾਂਗੇ, ਹੌਲੀ ਹੌਲੀ ਬਣਾਵਾਂਗੇ। ਤੇ ਐਵੇਂ ਕਾਹਦੇ ਐਵੇਂ ਮਰੂ ਮਰੂ ਬੰਦਾ ਕਰੀ ਆ, ਮੇਰੇ ਤੋਂ ਹੈ ਨਹੀਂ ਕੁਛ, ਸਭ ਕੁਝ ਹੈਗਾ ਇਸ ਟਾਈਮ ਬਸ। ਤੇ ਬਾਕੀ ਗੱਲਾਂ ਆ ਵੀ ਉਹ
ਮੈਨੂੰ ਦੇਖਣ ਵਾਲਿਆਂ ਚੋਂ ਹੈਗਾ ਕੋਈ ਜਿਹੜਾ ਇਹਨੂੰ ਗਿਫਟ ਕਰ ਸਕਦਾ ਘਰ? ਹੈਗਾ ਕੋਈ ਇਹੋ ਜਿਹੀ ਮਹਾਨ ਬੰਦਾ? ਕਰਨਾ ਨਹੀਂ, ਪਰ ਪੁੱਛਿਆ ਹੈ ਸਿਰਫ। ਹੋਰ ਕਿਤੇ ਕਿਹਾ ਕਿ ਉਹ ਰਿਐਕਸ਼ਨ ਕੁੜੀ ਹੈ, ਪੰਜਾਬੀ ਕੁੜੀ ਨੇ ਕਿਹਾ ਸੀਗਾ ਕਿ ਗਿਫਟ ਕਰਨ ਵਾਲਾ ਹੈਗਾ, ਤੇ ਚੱਲ ਕੇ ਵਿਕਰਮ ਨੂੰ ਮੈਸੇਜ ਕਰ ਦਿੱਤਾ, ਹਾਏ ਵਿਕਰਮ, ਰਿਐਕਸ਼ਨ ਕੁੜੀ ਨੇ ਕਿਹਾ ਹੈ ਗਿਫਟ ਕਰਨ ਵਾਸਤੇ ਚਾਹੀਦਾ ਹੈ। ਹੋਰ ਕਿਤੇ ਮੈਨੂੰ ਰੋਸਟਰਾਂ ਕੋਲੋਂ ਜੁੱਤੀਆਂ ਪਾਓਗੇ। ਨਾ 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 ਨਾ, ਆਹ ਕੰਮ ਨਹੀਂ ਕਰਨਾ।
ਉਹ ਵੀ ਮਿਹਨਤ ਕਰਾਂਗੇ, ਹੌਲੀ ਹੌਲੀ ਬਣਾਵਾਂਗੇ। ਤੇ ਐਵੇਂ ਕਾਹਦੇ ਐਵੇਂ ਮਰੂ ਮਰੂ ਬੰਦਾ ਕਰੀ ਆ, ਮੇਰੇ ਤੋਂ ਹੈ ਨਹੀਂ ਕੁਛ, ਸਭ ਕੁਝ ਹੈਗਾ ਇਸ ਟਾਈਮ ਬਸ।
ਅਰੇ ਇਹ ਤਾਂ ਬੜਾ ਅਮੀਰ ਹੈ, ਇਹਦੇ ਕੋਲ ਸਾਰਾ ਕੁਝ ਹੈਗਾ ਹੈ, ਕਾਫੀ ਪੈਸਾ ਆ ਗਿਆ ਮੈਨੂੰ ਲੱਗਦਾ। ਹੂੰ ਕੀ ਵਿਚਾਰ ਹੈ ਤੁਹਾਡਾ? ਲੁੱਚੀ, ਸੌਰੀ ਸੌਰੀ ਇੰਟਰਪਟ you, ਮੈਂ ਮਜ਼ਾਕ ਕਰ ਰਹੀ ਸੀ। ਅੱਗੇ ਸੁਣਦੇ ਹਾਂ।
ਹਾਂ ਨਾ ਬਿਰਪਾਲ ਕੇ ਰਹਿੰਦੇ ਉੱਥੇ ਨਹੀਂ ਆਇਆ, ਜਲੰਧਰ ਰਹਿੰਦੇ ਉੱਥੇ ਨਹੀਂ ਕੋਈ ਵੜਿਆ, ਕੋਈ ਨਹੀਂ ਵੜਿਆ, ਕੋਈ ਰਿਸ਼ਤੇਦਾਰ ਕੋਈ ਸਾਡਾ।
ਇੱਧਰ ਉੱਧਰ ਰਹਿੰਦੇ ਕੋਈ ਵੀ ਨਹੀਂ ਸੀ ਆਉਂਦਾ।
ਅੱਜ ਹੀ ਇਹਦੇ ਘਰੋਂ ਇੱਕ ਰਿਸ਼ਤੇਦਾਰ ਹੋ ਕੇ ਗਈ ਹੈ ਉਸੇ ਟਾਈਮ, ਉਹ ਅਜੇ ਮ- ਮੈਨੂੰ ਲੱਗਦਾ ਘਰੇ ਵੀ ਨਹੀਂ ਪਹੁੰਚੀ ਹੋਣੀ ਹੈ, ਜੁੱਤੀ ਵੀ ਨਹੀਂ ਖੋਲੀ ਹੋਣੀ ਉਹਨੇ। ਘਰੇ ਪਹੁੰਚ ਕੇ ਤਾਂ ਮਹਾਰਾਜ ਜੀ ਨੇ ਪਹਿਲੇ ਵਲੋਗ ਪਾ ਕੇ ਉਹਨੂੰ ਨਿੰਦਣਾ ਸ਼ੁਰੂ ਕਰ ਦਿੱਤਾ। ਦੇਖ ਲਓ ਕਿੱਡਾ ਖਰਾਬ ਬੰਦਾ ਹੈ।
ਇਹਨਾਂ ਚੋਂ ਕੋਈ ਨਹੀਂ ਆਇਆ।
ਨਹੀਂ, ਚਾਚੇ ਤਾਏ ਤਾਂ ਚਲੋ ਆ ਆ ਆ ਲਾਗੇ ਸੀ।
ਚਾਚੇ ਤਾਂ ਚਲੋ ਰਹਿੰਦੇ ਹੀ ਨਾਲ ਸੀ, ਬਾਕੀ ਜਿਹੜੇ ਰਿਸ਼ਤੇਦਾਰ ਭੂਆ ਫੁੱਫੜ ਕੋਈ ਨਹੀਂ ਆਇਆ, ਠੀਕ ਆ।
ਹਾਂ।
ਯਾਰ ਇੱਥੇ ਨਾ ਮੈਂ ਥੋੜ੍ਹੀ ਜਿਹੀ ਗਿਆਨ ਵਾਲੀ ਗੱਲ ਕਰਦੀ ਹਾਂ, ਹਨਾ। ਇੱਥੇ ਆਪਾਂ ਨਾ ਬੜੀ ਛੇਤੀ ਆਪਣੇ ਰਿਸ਼ਤੇਦਾਰਾਂ ਨੂੰ ਜਾਂ ਸ਼ਰੀਕਾਂ ਨੂੰ ਨਾ ਨਿੰਦ ਦਿੰਦੇ ਹਾਂ ਕਿ ਉਹ ਇੱਦਾਂ ਦੇ, ਉਹ ਇੱਦਾਂ ਦੇ, ਇੱਦਾਂ ਦੇ, ਹਨਾ। ਕਦੇ ਨਾ ਕਦੇ ਮੈਂ ਸੋਚਦੀ ਕਿ ਆ ਅਸੀਂ ਕਿੰਨੀ ਕਿਸੇ ਦੀ ਮਦਦ ਕਰਦੇ ਹਾਂ। ਵੈਸੇ ਨਾਰਮਲੀ ਆਪਾਂ ਸੋਚਦੇ ਹਾਂ ਅਸੀਂ ਕਿੰਨੀ ਕਿਸੇ ਦੀ ਮਦਦ ਕਰਦੇ ਹਾਂ। ਕਦੇ ਸੋਚ ਕੇ ਦੇਖਿਓ, ਨਿੰਦਣਾ ਬਹੁਤ ਸੌਖਾ ਹੁੰਦਾ ਹੈ। ਬੜੀ ਢੁਕਵੀਂ ਜਿਹੀ ਗੱਲ ਹੈ, ਥੋੜ੍ਹਾ ਵਿਚਾਰ ਕਰਿਓ, ਫਿਰ ਮੈਨੂੰ ਕਮੈਂਟਸ ਜ਼ਰੂਰ ਦੱਸਿਓ ਕਿ ਜਦੋਂ ਅਸੀਂ ਸ਼ਰੀਕਾਂ ਨੂੰ ਜਾਂ ਆਪਣੇ ਰਿਸ਼ਤੇਦਾਰ ਨੂੰ ਨਿੰਦ ਦਿੰਦੇ ਹਾਂ, ਫਿਰ ਅਸੀਂ ਆਪਣੇ ਤੇ ਗੱਲ ਇਹ ਕਿ ਅਸੀਂ ਕਿੰਨੀ ਕੁ ਕਿਸੇ ਦੀ ਮਦਦ ਕਰਦੇ ਹਾਂ, ਫਿਰ ਸੋਚਿਓ।
ਠੀਕ ਆ। ਤੇ ਭੂਆ ਫੁੱਫੜ ਦੀ ਹੁਣ ਗੱਲ ਕਰੀਏ ਨਾ, ਹੁਣ ਚਲੋ ਮਿਲਦੇ ਆ, ਗੱਲ ਕਰਨ ਦੇ ਸਧਾਰਨ ਤੌਰ ਤੇ, ਗੁੱਸਾ ਨਾ ਕਰਿਓ ਕੋਈ ਵੀ ਰਿਸ਼ਤੇਦਾਰ, ਜਿਹੜੀ ਗੱਲ ਸਹੀ ਆ ਨਾ ਉਹ ਆਪਾਂ ਕਰਦੇ ਆ।
ਹੁਣ ਨਹੀਂ ਆਉਂਦੇ ਉਹ, ਬਸ ਖਤਮ।
ਉਦੋਂ ਮਤਲਬ ਉਦੋਂ ਕੋਈ ਨਹੀਂ ਆਇਆ ਹਨਾ, ਕਿਉਂਕਿ ਚਲੋ ਕਈਆਂ ਨੂੰ ਇਹ ਸੀ ਵੀ ਕਈਆਂ ਨੂੰ ਪਤਾ ਨਹੀਂ ਸੀ ਕਿੱਥੇ ਰਹਿੰਦੇ ਆ।
ਉਹ ਵਿਚਾਰੇ ਤੇਰੀਆਂ ਗਾਲਾਂ ਸੁਣਨਗੇ, ਹੈ ਸ਼ਰਮ ਉਹਦੀ ਇੰਟਰਨੈਟ ਤੇ ਬੇਇੱਜ਼ਤੀ ਕਰਤੀ ਵਿਚਾਰਿਆਂ ਦੀ।
ਚਲੋ ਨਹੀਂ ਆਇਆ ਕੋਈ ਨਹੀਂ ਆਇਆ, ਜਿਹੜੀ ਗੱਲ ਸਾਫ਼ ਆ ਸਿੱਧੀ ਕਰਾਂਗੇ। ਉਸ ਤੋਂ ਬਾਅਦ ਫਿਰ ਇੱਥੇ ਅਸੀਂ ਆਏ ਆ, ਇੱਥੇ ਵੀ ਰਹਿੰਦੇ ਆ ਨਾ, ਇੱਥੇ ਵੀ ਨਹੀਂ ਕੋਈ ਆਉਂਦਾ ਸੀ। ਹੁਣ ਨੈੱਟ ਤੇ ਅਸੀਂ ਫੇਮਸ ਹੋਏ ਆ, ਵੀਡੀਓ ਵੂਡੀਓ ਚੱਲਣ ਲੱਗੀਆਂ, ਚਲੋ ਹਨਾ ਮਹਾਰਾਜ ਦੀ ਕਿਰਪਾ ਨਾਲ ਦੁਨੀਆ ਜਾਣਨ ਲੱਗੀ ਆ।
ਹੁਣ ਹੁਣ ਕਿਤੇ ਮਾੜਾ ਮੋਟਾ ਆਉਣ ਲੱਗੇ।
ਹੁਣ ਆਉਣ ਲੱਗੇ, ਹੁਣ ਆਉਂਦੇ ਆ ਸਾਰੇ, ਹੁਣ ਜਿਹੜਾ ਆਉਂਦਾ।
ਵੈਸੇ ਕਿੰਨਾ ਕਹਾਣੀਕਾਰ ਹੈ ਨਾ ਇਹ।
ਤੇ ਫਿਰ ਇੱਥੇ ਅਸੀਂ ਆਏ ਆ, ਇੱਥੇ ਵੀ ਰਹਿੰਦੇ ਆ ਨਾ, ਇੱਥੇ ਵੀ ਨਹੀਂ ਕੋਈ ਆਉਂਦਾ ਸੀ। ਹੁਣ ਨੈੱਟ ਤੇ ਅਸੀਂ ਫੇਮਸ ਹੋਏ ਆ, ਵੀਡੀਓ ਵੂਡੀਓ ਚੱਲਣ ਲੱਗੀਆਂ, ਚਲੋ ਹਨਾ ਮਹਾਰਾਜ ਦੀ ਕਿਰਪਾ ਨਾਲ ਦੁਨੀਆ ਜਾਣਨ
ਫੇਮਸ ਨਹੀਂ ਹੋਏ, ਨੈਟ ਤੇ ਅਸੀਂ ਬਦਨਾਮ ਹੋਏ ਆ।
ਹੁਣ ਹੁਣ ਕਿਤੇ ਮਾੜਾ ਮੋਟਾ ਆਉਣ
ਲੱਗੀ ਆ।
ਹੁਣ ਆਉਣ ਲੱਗੇ, ਹੁਣ ਆਉਂਦੇ ਆ ਸਾਰੇ। ਹੁਣ ਜਿਹੜਾ ਆਉਂਦਾ ਪਹਿਲਾਂ ਸਾਡੇ ਕੋਲ ਆਉਂਦਾ, ਮਿਲ ਕੇ ਸਾਨੂੰ
ਤੇ ਤੂੰ ਕਿਆ ਉਹਨਾਂ ਨੂੰ ਸੋਨੇ ਦੇ ਉਹ ਸਿੱਕੇ ਦਿੰਦਾ ਹੈ ਜਦੋਂ ਤੇਰੇ ਘਰ ਆਉਂਦੇ ਆ? ਕੁਛ ਵੀ। ਚੱਲ ਜੇ ਉਹ ਆਣੇ ਹੀ ਸ਼ੁਰੂ ਹੋ ਗਏ ਐ ਤੇ ਹੁਣ ਤੇ ਤੇਰੇ ਕੋਲ ਵੀ ਚਾਰ ਚਿੱਲਰ ਆ ਗਏ, ਤੂੰ ਕਿੰਨੇ ਕੁ ਉਹਨਾਂ ਨੂੰ ਦਿੰਦਾ ਹੈ? ਤੂੰ ਦਿੰਦਾ ਹੈ ਉਹਨਾਂ ਨੂੰ? ਹਾਂ।
ਆ। ਹੁਣ ਆਉਣ ਲੱਗੇ, ਹੁਣ ਆਉਂਦੇ ਆ ਸਾਰੇ। ਹੁਣ ਜਿਹੜਾ ਆਉਂਦਾ ਪਹਿਲਾਂ ਸਾਡੇ ਕੋਲ ਆਉਂਦਾ, ਮਿਲ ਕੇ ਸਾਨੂੰ ਜਾਂਦਾ ਨਾ।
ਪਹਿਲੀ ਵਾਰ ਮੈਂ ਇਹਨਾਂ ਦੇ ਘਰ ਕੋਈ ਆਇਆ ਦੇਖਿਆ ਗੈਸਟ, ਇਹਦੀ ਭੈਣ ਤੋਂ ਇਲਾਵਾ ਮੈਂ ਤਾਂ ਕੋਈ ਦੇਖਿਆ ਨਹੀਂ ਆਇਆ ਹੋਇਆ। ਉਹਦੀ ਵੀ ਇਹਨੇ ਵੀਡੀਓ ਬਣਾ ਕੇ ਪਈ, ਉਹ ਵਿਚਾਰੀ ਘਰੇ ਪਹੁੰਚੀ ਹੋਣੀ ਆ ਤਾਂ ਉਹਨੂੰ ਵੀ ਨਿੰਦਣਾ ਸ਼ੁਰੂ ਕਰ ਦਿੱਤਾ। ਹੁਣ ਉਹ ਵੀ ਨਹੀਂ ਆਉਂਦੀ ਵਾਪਸ। ਕਿੰਨਾ ਕਹਾਣੀਕਾਰ ਬੰਦਾ ਹੈ ਨਾ ਯਾਰ ਇਹ। ਇਹਨੂੰ ਕੋਈ ਰਿਸ਼ਤੇਦਾਰ ਕਹਿੰਦੇ ਮਿੰਟ 'ਚ ਕਹਾਣੀ ਕੱਢ ਲੈਣੀ ਹੈ ਨਾ ਕਿ ਚਲੋ ਅੱਜ ਅਸੀਂ ਇਸ ਕਹਾਣੀ ਤੇ ਬੋਲਦੇ ਨੇ। ਇਹਨੂੰ ਕੋਈ ਕੰਮ ਨਹੀਂ ਹੈ ਯਾਰ। ਇਹ ਮੰਜੇ ਤੇ ਬਹਿ ਜਾਂਦੇ ਮਾਂ ਪੁੱਤ, ਜਦ ਜਨਾਨੀ ਬਹਿੰਦੀ ਆ ਬਸ, ਕਦੇ ਕਮੈਂਟ ਵਾਲਿਆਂ ਨਾਲ ਲੜਨ ਬਹਿਣਾ, ਕਦੇ ਰੋਸਟਰਾਂ ਨਾਲ ਲੜਨ ਬਹਿ ਜਾਣਾ। ਅੱਜ ਰਿਸ਼ਤੇਦਾਰਾਂ ਨੂੰ ਮਾੜਾ ਕਹਿਣ ਲੱਗ ਪਿਆ। ਕੰਮ ਕਰ ਲੈ ਵੀਰੇ ਕੋਈ। ਜੇ ਕਿਤੇ YouTube ਬੰਦ ਹੋ ਗਈ ਨਾ, ਜਿਹਨੇ ਪੈਸੇ ਦੇਣੇ ਬੰਦ ਕਰਤੇ, ਫਿਰ ਰਿਸ਼ਤੇਦਾਰਾਂ ਨੇ ਤੇਰੇ ਘਰ ਆਉਣਾ ਬੰਦ ਕਰ ਦੇਣਾ, ਫਿਰ ਤੂੰ ਰੋਏਗਾ।
ਚੀਜ਼ ਤੋਂ ਇਹ ਸਿੱਖਿਆ ਮਿਲੀ ਆ ਵੀ ਪੈਸਾ ਜਿਹੜਾ ਹਨਾ ਬੰਦੇ ਦੇ ਕੋਲ ਹੋਣਾ ਚਾਹੀਦਾ ਆ, ਵੀ ਪੈਸੇ ਨਾਲ ਹੀ ਦੁਨੀਆ ਆ, ਭੈਣ ਭਰਾ ਆਵੇ ਭਾਵੇਂ ਕੋਈ ਆ, ਪੈਸੇ ਨਾਲ ਹੀ ਆ ਸਾਰਾ ਕੁਝ। ਪੈਸਾ ਹੈਗਾ ਤਾਂ ਬਾਈ ਬਾਤ ਪੁੱਛਦਾ ਕੋਈ, ਜੇ ਪੈਸਾ ਨਹੀਂ ਹੈਗਾ ਤੁਸੀਂ ਉਹ ਬੰਦੇ ਲਈ ਜ਼ੀਰੋ।
ਜੇ ਤੈਨੂੰ ਇੰਨੀ ਗਿਆਨ ਦੀ ਪ੍ਰਾਪਤੀ ਹੋ ਗਈ ਹੈ ਤਾਂ ਹੁਣ ਤੂੰ ਇਸ ਦਾ ਕੰਮ ਨਹੀਂ ਕਰਨ ਲੱਗਾ, ਦੇਖ ਲੈ ਕੋਈ ਵੀ। ਤੈਨੂੰ ਐਡੇ ਗਿਆਨ ਦੀ ਪ੍ਰਾਪਤੀ ਹੋ ਗਈ ਹੈ, ਤੇਰੇ ਵਿਊਜ਼ ਦੇਖ ਲੈ ਕਿੱਥੇ ਹੈ ਜਾ ਰਹੇ, ਕਿੱਥੇ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਕਿੱਥੇ ਦੇਖ ਲੈ। ਇੱਕ ਦਿਨ ਹੋ ਗਿਆ ਤੈਨੂੰ ਵੀਡੀਓ ਪਾਏ ਨੂੰ, ਪੰਦਰਾਂ ਹਜ਼ਾਰ ਤੇ ਰੁਕ ਗਿਆ ਆ ਕੇ। ਚਲੋ ਮੇਰੇ ਨਾਲ ਤਾਂ ਕਿਤੇ ਜ਼ਿਆਦਾ ਹੀ ਹੈ, ਪਰ ਮੈਂ ਮੇਰੀ ਕੋਈ ਮੈਂ ਡਿਪੈਂਡ ਨਹੀਂ ਹੈ ਨਾ YouTube ਤੇ, ਨਾ ਹੀ ਮੈਨੂੰ ਕੋਈ ਫਰਕ ਪੈਂਦਾ ਹੈ। ਪਰ ਤੇਰਾ ਕੀ ਹਾਲ ਹੈ? ਤੂੰ ਤੇ ਤੇ ਡਿਪੈਂਡ ਹੈ। ਜੇ ਕਿਤੇ ਗਲਤੀ ਨਾਲ ਬੰਦ ਹੋ ਗਿਆ, ਫਿਰ ਰਿਸ਼ਤੇਦਾਰ ਦੁਬਾਰਾ ਤੋਂ ਬੰਦ।
ਕਿਸੇ ਨੇ ਫੋਨ ਉਹਨਾਂ ਦੇ ਭਾ ਦੇ ਅਸੀਂ ਮਰ ਗਏ ਆ, ਡਿੱਗ ਗਏ ਆ, ਵੀ ਸਾਨੂੰ ਮਤਲਬ ਜ਼ੀਰੋ ਆ ਅਸੀਂ, ਉਹਨਾਂ ਦੇ ਭਾ ਦੇ ਅਸੀਂ ਹੈ ਨਹੀਂ ਉਹ ਵੀ ਇਹ ਕਿਹੜਾ ਹੈਗੇ ਆ, ਨਾ ਉਹਨਾਂ ਨੂੰ ਪਤਾ ਆ ਕਿੱਥੇ ਆ, ਨਾ ਫੋਨ ਨਾ ਕੋਈ ਅਤਾ ਨਾ ਪਤਾ। ਨੰਬਰ ਤਾਂ ਉਹੀ ਚੱਲਦਾ ਮੇਰਾ ਪਚਾਨਵੇਂ ਜ਼ੀਰੋ ਗਿਆਰਾਂ ਵਾਲਾ, ਇਹ ਚੱਲਦਾ ਮੇਰੇ ਖਿਆਲ ਨਾਲ ਹੋ ਗਏ ਆ ਵੀਹ ਸਾਲ ਹੋ ਗਏ ਉਹਨੇ ਨੰਬਰ ਨੂੰ।
ਉਹ ਬਸ ਕਰ, ਹੁਣ ਤੂੰ ਅਮੀਰ ਹੋ ਗਿਆ ਨਾ, ਤੇਰਾ ਕੋਈ ਰਿਸ਼ਤੇਦਾਰ ਹੋਏਗਾ ਜਿਹੜਾ ਵਿਚਾਰਾ ਨਹੀਂ ਇੰਨਾ ਹੋਏਗਾ, ਤੂੰ ਦਿੱਤੇ ਉਹਨੂੰ ਪੈਸੇ, ਤੂੰ ਕੀਤੀ ਉਹਨਾਂ ਦੀ ਮਦਦ? ਐਵੇਂ ਹੀ ਬਹਿਣ ਗਿਆ।
ਇਹਨੇ ਨਹੀਂ ਪਤਾ ਕੀਤਾ, ਪਤਾ ਲਿਆ ਨਾ। ਭੈਣ ਫੇਮਸ ਹੋਈ ਆ, ਉਸ ਤੋਂ ਬਾਅਦ ਮੈਂ ਹੋਇਆ, ਉਸ ਤੋਂ ਬਾਅਦ ਲੋਕ ਆਉਣ ਲੱਗੇ, ਜਾਣਨ ਲੱਗੇ, ਦੁਨੀਆਦਾਰੀ ਨੇ ਸਾਨੂੰ ਬਹੁਤ ਅੱਗੇ।
ਸੁਣਨੀ ਆ ਦੀ ਕਹਾਣੀ? ਮੈਂ ਨਹੀਂ ਸੁਣਨੀ, ਥੋੜੀ ਅੱਗੇ ਕਰਕੇ ਸੁਣਦੇ ਆ। ਭੈਣ ਮੇਰੀ ਫੇਮਸ ਹੋਈ, ਆਪਣੀ ਭੈਣ ਦਾ ਨਾਂ ਨੂੰ ਲਿਆ ਕਰ ਗੰਦੀ ਜੀ।
ਠੀਕ ਆ, ਇੰਨੇ ਲੋਕ ਪਿਆਰ ਕਰਦੇ, ਇਹਨਾਂ ਨੇ ਸਾਨੂੰ ਮਤਲਬ ਬਹੁਤ ਸਪੋਰਟ ਕੀਤੀ ਦੁਨੀਆ।
ਤੂੰ ਹੁਣ ਮੈਨੂੰ ਕੁੱਲ ਮਿਲਾ ਕੇ ਦੱਸ ਕਿ ਤੂੰ ਚਾਹਨਾ ਕੀ ਹੈ? What you want? क्या चाहते हो तुम? ਇੰਨੀ ਲੰਬੀ ਚੌੜੀ ਕਰਨਾ ਹਰ ਤੂੰ ਬਲੌਗ ਪਿੱਛੇ ਤੂੰ ਆਪਣੇ ਡੈਡੀ ਦੀ ਉਹ ਡੈਥ ਨੂੰ ਲੈ ਕੇ ਬਹਿ ਗਿਆ ਸੀਗਾ। ਭਰਾਵਾ, ਮੇਰਾ ਵੀ ਡੈਡੀ ਨਹੀਂ ਹੈ ਹੁਣ ਕਿ ਮੈਂ ਇੱਥੇ ਰੋਣ ਬਹਿ ਜਾ। ਬੜੀ ਦੁਨੀਆ ਇੱਦਾਂ ਦੀ ਜਿਹਦੇ ਕਿਸੇ ਦੀ ਮਦਰ ਨਹੀਂ ਹੈ, ਕਿਸੇ ਦੇ ਫਾਦਰ ਨਹੀਂ ਹੈ, ਫਿਰ ਕਿਆ ਕਰੀਏ? ਇੱਥੇ ਰੋਣ ਬਹਿ ਜਾਈਏ? ਹੱਥ ਪੈਰ ਦਿੱਤੇ ਰੱਬ ਨੇ, ਸਹੀ ਸਲਾਮਤ ਹੈ, ਕੰਮ ਕਰੋ। ਐਡਾ ਖੋਤੇ ਵਰਗਾ ਤੂੰ ਹੋ ਗਿਆ, ਇੱਕ ਖੋਤੇ ਜਿੱਡਾ ਹੈਗਾ ਤੂੰ, ਸਾਰਾ ਦਿਨ ਘਰੇ ਬੈਠਾ ਰਹਿਣਾ। ਤੂੰ ਕਿਹੜਾ ਵਾਈਟੀ ਦੇ ਸਿਰ ਤੋਂ ਫੈਕਟਰੀ ਲਾ ਲਈ ਏ? ਹਾਂ, ਜੇ ਲਗਾ ਲਈ ਹੁੰਦੀ ਫਿਰ ਤੂੰ ਕਹਿੰਦਾ ਹਾਂ ਵਾਈਟੀ ਨੇ ਮੈਨੂੰ ਲੋਕਾਂ ਨੇ ਸਪੋਰਟ ਕੀਤਾ, ਮੈਂ ਆਪਣਾ ਕਾਰੋਬਾਰ ਖੜਾ ਕਰ ਲਿਆ। ਬੈਠਾ ਤੂੰ ਪਹਿਲਾਂ ਵੀ ਮੰਜੇ ਤੇ ਸੀਗਾ, ਹੁਣ ਵੀ ਇੱਥੇ ਮੰਜੇ ਤੇ ਹੀ ਬੈਠਾ ਹੈ।
ਚਲੋ ਦਿਨ ਵੀ
ਇਹ ਹਨ ਅੱਜ ਕੱਲ੍ਹ ਦੇ ਇਨਫਲੂਐਂਸਰ, ਆਈਡਲ ਮੰਨਦੇ ਆ ਲੋਕੀ ਇਹਨਾਂ ਨੂੰ। ਇਹਨੂੰ ਤਾਂ ਚੱਲ ਕਿਤੇ ਸੱਦਿਆ ਨਹੀਂ ਵੈਸੇ ਲੋਕਾਂ ਨੇ ਪ੍ਰੋਗਰਾਮ ਤੇ, ਉਹ ਹੈਲੋ ਗਾਈਜ਼ ਵਾਲੀ ਨੂੰ ਸੱਦਿਆ ਸੀਗਾ, ਕੱਢਿਆ ਲੋਕਾਂ ਨੇ ਉਹਦਾ ਕਾਫੀ ਜਲੂਸ।
ਖਾਂਦੇ ਪੀਂਦੇ ਸਾਰਾ ਕੁਝ ਵਧੀਆ ਆ, ਇੱਕ ਬਸ ਘਰ ਦੀ ਕਮੀ ਆ, ਉਹ ਵੀ ਹੌਲੀ ਹੌਲੀ ਬਣਾਵਾਂਗੇ।
ਉਹ ਯਾਰ ਪਹਿਲਾਂ ਗੋ ਫੰਡ ਚਲਾਓ, ਬਿਕਰਮ ਨੂੰ ਘਰ ਦਵਾਓ ਯਾਰ। ਆਹ, ਦੁਖੀ ਕਰ ਮਾਰਿਆ ਨੇ, ਘਰ ਦੀ ਕਮੀ ਹੈ, ਘਰ ਦੀ ਕਮੀ ਹੈ, ਘਰ ਦੀ ਕਮੀ ਹੈ। ਮੈਂ ਵੀ ਇੱਕ ਹੋਰ ਕੋਠੀ ਲੈਣੀ ਹੈ ਯਾਰ, ਮੇਰਾ ਵੀ ਗੋ ਫੰਡ ਚਲਾਓ ਸਾਰੇ। ਕਹੋ ਉਹ ਤਾਂ ਰਿਐਕਸ਼ਨ ਕੁੜੀ ਨੇ ਯਾਰ ਕੋਠੀ ਲੈਣੀ ਹੈ। ਹਾਂ, ਘਰ ਚਲਾਓ, ਮੈਨੂੰ ਵੀ ਆਪਣਾ ਘਰ ਚਾਹੀਦਾ, ਮੇਰੇ ਘਰ ਦੇ ਮੇਰੇ ਨਾਲ ਲੜਦੇ ਰਹਿੰਦੇ ਆ। ਆਪਣਾ ਘਰ ਲਵਾਂਗੀ, ਮਜ਼ੇ ਨਾਲ ਬੈਠੂੰਗੀ, ਰੋਸਟਿੰਗ ਕਰੂੰਗੀ ਫਿਰ ਵਧੀਆ ਤਰੀਕੇ ਨਾਲ।
ਤੇ ਬਣਾਇਆ, ਇਹਨੂੰ ਪਤਾ ਪ੍ਰੀਤ ਨੂੰ, ਪ੍ਰੀਤ ਆਈ ਆ ਵਿਆਹ ਤੇ ਸਾਡੇ ਕੋਲ ਰੁਪਈਆ
ਕਿਵੇਂ ਆਈ ਹੈ ਪ੍ਰੀਤ? ਭੱਜ ਭੱਜ ਕੇ, ਭੱਜ ਭੱਜ ਕੇ। ਇੱਕ ਦਿਨ ਬੜੀ ਪ੍ਰੀਤ ਗੱਲਾਂ ਕਰ ਰਹੀ ਸੀਗੀ, ਮੈਂ ਨਾ ਇਹਨਾਂ ਦਾ ਨਹੀਂ ਦੇਖਿਆ ਸੀਗਾ, ਮੈਂ ਜੱਟ ਬਾਬਾ ਵਾਲੇ ਦਾ ਦੇਖਿਆ, ਉੱਥੇ ਬੜੀ ਮਾਪਿਓ ਹੁੰਦੇ, ਮਾਪਿਓ ਹੁੰਦੇ। ਉਹ ਹੈਲੋ, ਪਿੱਛੇ ਝਾਤੀ ਮਾਰ ਕੇ ਆਈ। ਯਾਰ ਗੱਲਾਂ ਵੀ ਦੱਸੋ, ਸਮਝਾਉਂਦਾ ਵੀ ਦੱਸੋ ਕੌਣ ਹੈ।
ਰੁਪਈਆ ਨਹੀਂ ਸੀ ਵੀ ਅਸੀਂ ਆਪਣਾ ਵਿਆਹ ਕਰ ਸਕੀਏ ਅਸੀਂ।
ਉਹ ਤੇ ਯਾਰ ਹੁਣ ਅਸੀਂ ਕੀ ਕਰ ਸਕਦੇ ਹਾਂ ਇਹਦੇ 'ਚ? ਤੂੰ ਨਿਕੰਮਾ ਗਿਣਿਆ ਜਾਂਦਾ ਏ। ਜੇ ਤੇਰੇ ਕੋਲ ਰੁਪਈਆ ਨਹੀਂ ਹੈ, ਤੂੰ ਵਿਆਹ ਨਹੀਂ ਕਰ ਸਕਦਾ ਨਾ, ਤੇ ਡੈਟ ਮੀਨ ਤੂੰ ਨਿਕੰਮਾ ਹੈ। ਹੱਥ ਪੈਰ ਤਾਂ ਤੇਰੇ ਹੈ ਨਾ ਭਰਾਵਾ, ਤੂੰ ਕਿਹੜਾ ਵੀਲ ਚੇਅਰ ਤੇ ਬੈਠਾ ਪਿਆ? ਜੇ ਤੂੰ ਉਹਦੇ ਤੇ ਹੁੰਦਾ ਫਿਰ ਤਾਂ ਬੰਦਾ ਕਹਿੰਦਾ ਕਿ ਹਾਂ ਯਾਰ ਇਹਨੇ ਕੁਛ ਕੀਤਾ, ਮੇਰੇ ਕੋਲ ਰੁਪਈਆ ਨਹੀਂ ਸੀਗਾ ਹੈ ਤੇ ਮੈਂ ਕੀ ਕਹਿੰਦੇ ਉਹ ਮੈਂ ਵਿਆਹ ਕਰਿਆ। ਤੈਨੂੰ ਕਿਹਨੇ ਕਿਹਾ ਸੀ ਵਿਆਹ ਕਰਾਉਣ ਨੂੰ? ਤੂੰ ਟਿਕ ਜਾਂਦਾ ਥੋੜ੍ਹੀ ਦੇਰ, ਕੁਛ ਬਣਾ ਬਣੂ ਲੈਂਦਾ, ਫਿਰ ਕਰਾ ਦਿੰਦਾ ਵਿਆਹ। ਉਹ ਵਿਆਹ ਕਰਕੇ ਤੇ ਰੋਟੀ ਚਲੀ ਆਈ ਯਾਰ, ਮੈਂ ਵੀ ਪਾਗਲ। ਮਕਾਨ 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 ਮਕਾਨ। ਹੁਣ ਸੁਣੋ ਇਹਦੀ ਅਸਲੀ ਇਨਕਮ, ਵਿਆਹ ਦਾ ਕਰਨ ਦਾ ਅਸਲੀ ਜਿਹੜਾ ਕਾਰਨ ਹੁਣ ਸੁਣੋ ਤੁਸੀਂ।
ਵਿਆਹ ਤੋਂ ਬਾਅਦ ਵਿਆਹ ਤੋਂ ਬਾਅਦ ਅਸੀਂ ਬਲੌਗ ਬਲੂਗ ਬਣਾਉਣ ਲੱਗੇ, ਸਾਡੇ ਬਲੌਗ ਚੱਲਣ ਲੱਗ ਪਏ ਵਧੀਆ ਹਨਾ, ਅਸੀਂ ਸਾਡੇ ਬਲੌਗ ਬਹੁਤ ਸੋਹਣੇ ਚੱਲ।
ਹਾਂ, ਮੰਨ ਗਿਆ ਨਾ, ਜਨਾਨੀ ਦੇ ਸਿਰ ਤੋਂ ਵਲੋਗ ਚਲੇ।
ਫਿਰ ਮੈਂ ਆਪਣਾ ਫੋਨ ਲਿਆ ਤੇਰਾਂ ਪ੍ਰੋ ਮੈਕਸ, ਪੰਜਾਹ ਹਜ਼ਾਰ ਦੀ ਐਲ ਸੀ ਡੀ, ਫਿਰ ਮੈਂ ਤੇਰਾਂ ਪ੍ਰੋ ਮੈਕਸ ਲਿਆ, ਫਿਰ ਮੈਂ ਬਾਅਦ ਚੋਂ ਲਿਆਂਦੀ ਵਾਸ਼ਿੰਗ ਮਸ਼ੀਨ ਹਨਾ, ਠੀਕ ਆ।
ਤੇਰਾਂ ਪ੍ਰੋ ਮੈਕਸ, ਇੰਨੀ ਕਮਾਈ ਹੈ ਯਾਰ YouTube ਤੋਂ। ਲੁੱਚੀਆਂ ਕਹਾਣੀਆਂ। ਹਾਂਜੀ, ਤੇ ਮੈਂ ਵੀਡੀਓ ਨੂੰ ਕਰਦੀ ਹਾਂ ਇੱਥੇ ਹੀ ਖਤਮ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਓ। ਇਸ ਤੋਂ ਜ਼ਿਆਦਾ ਮੈਂ ਇਸ ਬਿਕਰਮ ਕਹਾਣੀਕਾਰ ਦੀਆਂ ਆਲਸੀ ਕਹਾਣੀਆਂ, ਆਲਸੀ ਬੰਦੇ ਦੀਆਂ ਆਲਸੀ ਕਹਾਣੀਆਂ ਇੰਨੀਆਂ ਜ਼ਿਆਦਾ ਮੈਂ ਨਹੀਂ ਸੁਣ ਸਕਦੀ। ਮੈਂ ਇਮੋਸ਼ਨਲ ਹੋ ਗਈ। ਹੁਣ ਪੈਸੇ ਪਾਉਂਦੀ ਹਾਂ ਇਹਨੂੰ, ਹੁਣ ਤੁਹਾਡੇ ਸਾਹਮਣੇ ਪੈਸੇ ਪਾਉਂਦੀ ਹਾਂ। ਰੁਕੋ, ਕਿਰਨ ਵਾਲਾ ਸੀਗਾ ਨਾ ਸਕੈਨਰ, ਰੁਕੋ ਮੈਂ ਪਾਉਂਦੀ ਹਾਂ ਇਹਨੂੰ ਪੈਸੇ। ਪਾਵਾਂ ਕਿੱਥੋਂ, ਮੇਰਾ ਤਾਂ ਅਕਾਊਂਟ ਹੀ ਖਾਲੀ ਪਿਆ। Sorry Vikram, really sorry. ਹਾਂਜੀ, ਤੇ bye bye, take care guys, bye bye, take care, enjoy. Wait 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 wait, ਹੂੰ ਕੀ ਕਰੀਏ, ਸੁਣਾਈਏ ਅੱਗੇ ਫਿਰ ਲੁੱਚੀਆਂ ਕਹਾਣੀਆਂ। Bye bye, take care.